ਬੜੇ ਸੁੰਦਰ ਤਰੀਕੇ ਨਾਲ ਲਾਵਾਂ ਦੇ ਸਾਨੂੰ ਵਿਚਾਰ ਦੱਸਣਗੇ ਤੇ ਗੁਰੂ ਮਹਾਰਾਜ ਨੇ ਕੀ ਉਪਦੇਸ਼ ਕੀਤਾ ਹੈ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ, ਇਹ ਸਰਵਣ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਪਹਿਲਾਂ ਆਪ ਸੰਗਤਾਂ ਸੰਖੇਪ ਵਿੱਚ ਲਾਵਾਂ ਦੀਆਂ ਦੋ ਦੋ ਪੰਕਤੀਆਂ ਦੇ ਆਪਾਂ ਅਰਥ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸੂਹੀ ਮਹੱਲਾ ਚੌਥਾ, ਸੂਹੀ ਰਾਗ ਵਿੱਚ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਦੀਆਂ ਉਚਾਰਨ ਕੀਤੀਆਂ ਹੋਈਆਂ ਇਹ ਲਾਵਾਂ ਹਨ। ਇਹਨਾਂ ਦੀ ਕਿਸਮ ਹੈ ਸ਼ੰਤ। ਸਤਿਗੁਰੂ ਜੀ ਬਖਸ਼ਿਸ਼ ਕਰਦੇ, ਹਰ ਪਹਿਲੜੀ ਲਾਵ ਪਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਪਹਿਲੀ ਲਾਵ, ਜ਼ਿੰਦਗੀ ਦੀ ਪਹਿਲੀ ਸਟੇਜ ਇਹ ਹੈ। ਪਰਵਿਰਤੀ ਕਰਮ ਦਾ ਭਾਵ ਹੁੰਦਾ ਵਾ ਘਰ ਪਰਿਵਾਰ, ਬੀਵੀ ਬੱਚੇ, ਮਾਤਾ ਪਿਤਾ ਦੇ ਵਿੱਚ ਰਹਿੰਦਿਆਂ ਹੋਇਆਂ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰਨਾ, ਆਪਣੇ ਫਰਜ਼ਾਂ ਨੂੰ ਸਦਾ ਚੇਤੇ ਰੱਖਣਾ। ਬਾਣੀ ਬ੍ਰਹਮਾ ਵੇਦ, ਗੁਰੂ ਕੇ ਸਿੱਖੋ, ਤੁਹਾਡੇ ਵਾਸਤੇ ਸਤਿਗੁਰੂ ਜੀ ਦੀ ਬਾਣੀ ਹੀ, ਜਿਵੇਂ ਹਿੰਦੂ ਧਰਮ 'ਚ ਬ੍ਰਹਮਾ ਜੀ ਦੇ ਉਚਾਰਨ ਕੀਤੇ ਹੋਏ ਵੇਦਾਂ ਦਾ ਸਤਿਕਾਰ ਕੀਤਾ ਜਾਂਦਾ ਨਾ, ਇਸ ਤਰ੍ਹਾਂ ਤੁਹਾਡੇ ਵਾਸਤੇ ਸਤਿਗੁਰੂ ਜੀ ਦੀ ਬਾਣੀ ਹੀ ਸਤਿਕਾਰਯੋਗ ਹੈ। ਵੇਦਾਂ ਮਹਿ ਨਾਮ ਉੱਤਮ, ਸੋ ਸੁਣੈ ਨਾਹੀ ਫਿਰਹਿ ਜਿਉ ਬੇਤਾਲਿਆ। ਧਰਮ ਦ੍ਰਿੜੋ, ਚੰਗੀਆਂ ਗੱਲਾਂ ਨੂੰ, ਚੰਗੇ ਉਪਦੇਸ਼ਾਂ ਨੂੰ ਆਪਣੇ ਹਿਰਦੇ ਵਿੱਚ ਪੱਕਾ ਕਰੋ। ਪਾਪ ਤਜਾਇਆ। ਗੁਰੂ ਜੀ ਨੇ ਕਿਰਪਾ ਕੀਤੀ ਤੇ ਜਿਹੜੀ ਸਾਡੇ ਹਿਰਦੇ ਅੰਦਰ ਮੈਲ ਸੀ, ਜਿਹੜੇ ਪਾਪ ਸੀ, ਉਹਨਾਂ ਤੋਂ ਸਾਡੀ ਨਿਵਰਤੀ ਕਰ ਦਿੱਤੀ। ਬਲਰਾਮ ਜੀਓ, ਸਾਰਿਆਂ ਵਿੱਚ ਰਮੇ ਹੋਏ ਅਕਾਲ ਪੁਰਖ ਵਾਹਿਗੁਰੂ ਜੀ, ਮੈਂ ਤੁਹਾਡੇ ਤੋਂ ਬਲਿਹਾਰ ਜਾਂਦਾ ਹਾਂ। ਹਰ ਦੂਜੜੀ ਲਾਮ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ। ਦੂਸਰੀ ਲਾਮ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਤੇ ਸਾਨੂੰ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਮਿਲਾ ਦਿੱਤਾ। ਪੁਰਖ ਦਾ ਭਾਵ ਹੁੰਦਾ ਜਿਹੜੇ ਵਾਹਿਗੁਰੂ ਜੀ ਸਾਰਿਆਂ ਦੇ ਵਿੱਚ ਵਸੇ ਹੋਏ ਨੇ। ਨਿਰਭਉ ਭੈ ਮਨ ਹੋਏ, ਜਦੋਂ ਵਾਹਿਗੁਰੂ ਜੀ ਦੇ ਨਾਲ ਜੁੜ ਗਏ, ਸਾਰੇ ਡਰ ਖਤਮ ਹੋ ਗਏ। ਨਿਰਭਉ ਜਪੈ ਸਗਲ ਭਉ ਮਿਟੈ, ਹਉਮੈ ਮੈਲ ਗਵਾਇਆ ਬਲਰਾਮ ਜੀਓ। ਸਾਡੇ ਹਿਰਦੇ ਦੇ ਵਿੱਚੋਂ ਹਉਮੈ ਦੀ ਮੈਲ ਦੂਰ ਹੋ ਗਈ। ਇਹ ਹਉਮੈ ਦੀ ਮੈਲ ਹੀ ਆ ਜਿਹੜੀ ਸਾਨੂੰ ਵਾਹਿਗੁਰੂ ਜੀ ਦੇ ਨਾਲ ਮਿਲਣ ਨਹੀਂ ਦਿੰਦੀ। ਹਉਮੈ ਜਾਈ ਤਾਂ ਕੰਤ ਸਮਾਈ। ਹਉਮੈ ਦਾ ਕਰਕੇ ਗ੍ਰਹਿਸਤੀ ਜੀਵਨ ਦੇ ਅੰਦਰ ਸਾਰੇ ਲੜਾਈਆਂ ਝਗੜੇ ਹੁੰਦੇ ਨੇ। ਜਦੋਂ ਇੱਕ ਜਣਾ ਕਹੇ ਵੀ ਮੈਂ ਜ਼ਿਆਦਾ ਸਿਆਣਾ ਹਾਂ, ਦੂਸਰਾ ਕਹੇ ਨਹੀਂ ਮੈਂ ਤੇਰੇ ਤੋਂ ਵੀ ਜ਼ਿਆਦਾ ਕੁਆਲੀਫਾਈਡ ਹਾਂ, ਬਸ ਜਦੋਂ ਈਗੋ ਸਾਡੇ ਅੰਦਰ ਹੋਵੇ, ਇਹੀ ਸਾਡੇ ਘਰ ਪਰਿਵਾਰ ਸੁਖੀ ਨਹੀਂ ਵਸਣ ਦਿੰਦੀ, ਇਹੀ ਸਾਨੂੰ ਪਰਮਾਤਮਾ ਨੂੰ ਮਿਲਣ ਨਹੀਂ ਦਿੰਦੀ। ਹਰ ਤੀਜੜੀ ਲਾਮ ਮਨ ਚਾਉ ਭਇਆ ਬੈਰਾਗੀਆ ਬਲਰਾਮ ਜੀਓ। ਤੀਸਰੀ ਅਵਸਥਾ ਦੇ ਵਿੱਚ ਬੈਰਾਗੀਆ ਕਹੀਏ, ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲੋਂ ਵਿਛੜੇ ਹੋਏ ਜੀਵ ਦੇ ਹਿਰਦੇ ਦੇ ਅੰਦਰ ਚਾਅ ਪੈਦਾ ਹੋ ਗਿਆ ਕਿ ਮੈਂ ਵਾਹਿਗੁਰੂ ਜੀ ਨੂੰ ਇੱਥੇ ਸੰਸਾਰ ਦੇ ਵਿੱਚ ਮਿਲਣ ਵਾਸਤੇ ਆਇਆ ਹਾਂ। ਤੇ ਮਿਲਣਾ ਕਿੱਦਾਂ ਸੀ? ਸੰਤ ਜਨਾ ਹਰ ਮੇਲ ਹਰ ਪਾਇਆ ਬਲਰਾਮ ਜੀਓ। ਰੱਬ ਦੇ ਪਿਆਰਿਆਂ ਦੀ ਸੰਗਤ ਕੀਤੀ ਵੱਡੇ ਭਾਗਾਂ ਦੇ ਨਾਲ, ਤੇ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਰੱਬ ਦੇ ਪਿਆਰਿਆਂ ਦੀ ਸੰਗਤ ਕੀਤੀ, ਵਾਹਿਗੁਰੂ ਜੀ ਦੀ ਪ੍ਰਾਪਤੀ ਹੋ ਗਈ। ਤੇ ਜਦੋਂ ਪ੍ਰਾਪਤੀ ਹੋ ਗਈ ਫਿਰ ਹਰ ਚੌਥੜੀ ਲਾਵ ਮਨ ਸਹਿਜ ਪਿਆ। ਫਿਰ ਚੌਥੀ ਸਟੇਜ ਆ ਗਈ, ਮਨ ਦੇ ਅੰਦਰ ਸਹਿਜ ਅਵਸਥਾ ਪੈਦਾ ਹੋ ਗਈ, ਟਿਕਾਊ ਵਾਲੀ ਅਵਸਥਾ ਪੈਦਾ ਹੋ ਗਈ। ਹਰ ਪਾਇਆ ਬਲਰਾਮ ਜੀਓ, ਸਦਾ ਹਰੇ ਭਰੇ ਰਹਿਣ ਵਾਲੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰਾਪਤੀ ਹੋ ਗਈ। ਗੁਰਮੁਖ ਮਿਲਿਆ ਸੁਭਾਏ, ਗੁਰੂ ਦੀ ਕਿਰਪਾ ਨਾਲ ਸਾਡੇ ਅੰਦਰ ਵਾਹਿਗੁਰੂ ਜੀ ਦੇ ਵਾਸਤੇ ਸੁਭਾਏ, ਸ੍ਰੇਸ਼ਟ ਪਿਆਰ ਪੈਦਾ ਹੋ ਗਿਆ। ਹਰ ਮਨ ਤਨ ਮੀਠਾ ਲਾਇਆ ਬਲਰਾਮ ਜੀਓ। ਮਨ ਦੇ ਵਿੱਚ ਵੀ, ਤਨ ਦੇ ਵਿੱਚ ਵੀ, ਹਿਰਦੇ ਦਾ ਕਰਕੇ ਵੀ ਤੇ ਮੁਖ ਦਾ ਕਰਕੇ ਵੀ ਗੁਰੂ ਦੇ ਪਿਆਰੇ ਪਿਆਰ ਨਾਲ ਅੰਮ੍ਰਿਤ ਬਾਣੀ ਦਾ ਗਾਇਨ ਕਰਦੇ ਨੇ। ਇਹ ਸੰਖੇਪ ਦੇ ਵਿੱਚ ਲਾਵਾਂ ਦੀਆਂ ਦੋ ਦੋ ਪੰਕਤੀਆਂ ਦੇ ਅਰਥ ਨੇ। ਉਸ ਤੋਂ ਬਾਅਦ ਕੁਛ ਕੁ ਪੁਆਇੰਟਾਂ ਦੇ ਉੱਤੇ ਵਿਚਾਰ ਕਰਨੀ ਸਮੇਂ ਦੀ ਮੰਗ ਆ। ਜਿੱਦਾਂ ਬਹੁਤ ਵਾਰੀ ਵੇਖਿਆ ਜਾਂਦਾ, ਅੱਜ ਵੇਖੋ ਕਿੱਦਾਂ ਬੱਚੀ ਨੇ, ਸਾਡੀ ਭੈਣ ਨੇ ਨਾ ਸੂਟ ਪਾ ਕੇ ਆਨੰਦ ਕਾਰਜ ਕਰਵਾਏ ਆ। ਨਹੀਂ ਤੇ ਇੱਥੇ ਏਡਾ ਵੱਡਾ ਲਹਿੰਗਾ ਪਾਇਆ ਹੁੰਦਾ। ਲਹਿੰਗਾ ਛੱਡ ਕੇ ਕਈਆਂ ਨੇ ਨਾ ਕਿੰਨਾ ਹੀ ਲੰਬਾ ਪਿੱਛੇ ਉਹ ਕੱਪੜਾ ਲਮਕਦਾ ਆਉਂਦਾ ਹੁੰਦਾ ਤੇ ਉਹ ਦੋ ਤਿੰਨ ਸਹੇਲੀਆਂ ਨੇ ਪਿੱਛੋਂ ਚੁੱਕਿਆ ਹੁੰਦਾ। ਉਹ ਮੈਂ ਵਿਕਟੋਰੀਆ ਵੇਖਿਆ ਸੀ, ਵਿਕਟੋਰੀਆ ਜਿਹੜਾ ਉਹ ਵੈਨਕੂਵਰ ਤੋਂ ਗਾਂਹ ਜਾਈਦਾ ਨਾ, ਉੱਥੇ ਇੱਦਾਂ ਇੱਕ ਅੰਗਰੇਜ਼ ਕੁੜੀ ਦਾ ਵਿਆਹ ਸੀ ਤੇ ਉਹਦੇ ਪਿੱਛੇ ਉਹ ਕੱਪੜਾ ਚੁੱਕ ਕੇ ਇੱਦਾਂ ਤੁਰੇ ਜਾਂਦੇ ਸੀ ਤੇ ਉਹਨਾਂ ਵੱਲ ਵੇਖ ਕੇ ਸਾਡੇ ਸਮਾਜ 'ਚ ਵੀ ਆ ਗਿਆ। ਨਾਲੇ ਉਹ ਲਹਿੰਗਾ ਮੁੜ ਕੇ ਇੱਕੋ ਵਾਰੀ ਪੈਂਦਾ, ਮੁੜ ਕੇ ਤੇ ਪੈਂਦਾ ਕੋਈ ਨਹੀਂ ਆ। ਜਿਹੜਾ ਸੂਟ ਆ ਵਿਆਹ ਵਾਲਾ ਜਦੋਂ ਮਰਜ਼ੀ ਮੁੜ ਕੇ ਪਾਇਆ ਜਾ ਸਕਦਾ। ਦੂਸਰੀ ਗੱਲ ਆ ਜਾਂਦੀ ਆ ਸਿਹਰੇ ਦੀ। ਸਿਹਰੇ ਦੇ ਬਾਰੇ ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲੇ ਗੁਰਬਾਣੀ ਪਾਠ ਦਰਸ਼ਨ ਦੇ ਵਿੱਚ ਲਿਖਦੇ ਆ, ਕਹਿੰਦੇ ਸਿਹਰਾ ਉੱਥੋਂ ਸ਼ੁਰੂ ਹੋਇਆ ਸੀ, ਕੋਈ ਮੁੰਡਾ ਕਾਣਾ ਸੀ, ਇਸ ਵਾਸਤੇ ਘਰ ਵਾਲਿਆਂ ਨੇ ਸੋਚਿਆ ਵੀ ਉਹਦੇ ਚਿਹਰੇ ਦੇ ਉੱਤੇ ਫੁੱਲ ਲੜੀਆਂ ਜਿਹੀਆਂ ਲਮਕਾ ਦਿੰਨੇ ਆ, ਉਹਦਾ ਬੁਰਾ ਲੱਗੂਗਾ। ਵੀ ਜਦੋਂ ਚਿਹਰਾ ਚੰਗਾ ਭਲਾ ਹੋਵੇ ਫਿਰ ਸਿਹਰੇ ਦੀ ਲੋੜ ਕੋਈ ਨਹੀਂ ਹੈ। ਨਹੀਂ ਮੁਹਤਾਜ ਜੇਵਰ ਕਾ ਜਿਸੇ ਖੂਬੀ ਖੁਦਾ ਨੇ ਦੀ, ਕਿ ਦੇਖੋ ਚਾਂਦ ਕੋ ਲਗਤਾ ਹੈ ਕਿਤਨਾ ਬਦਨੁਮਾ ਗਹਿਣਾ। ਤੋ ਉਸ ਤੋਂ ਬਾਅਦ ਆ ਜਾਂਦਾ ਵਾ ਜਿੱਦਾਂ ਅੰਗ ਛੇਦਕ ਗਹਿਣੇ ਪਾਉਣੇ, ਨੱਥ ਆਦਿਕ। ਇੱਕ ਪਿੰਡ 'ਚ ਵਿਆਹ ਸੀ, ਉਹ ਕੁੜੀ ਨੂੰ ਲਿਆਉਣ ਹੀ ਨਾ। ਉਹ ਗ੍ਰੰਥੀ ਸਿੰਘ ਕਹਿੰਦਾ ਵੀ ਲੜਕੀ ਨੂੰ ਲੈ ਕੇ ਆਓ, ਆਨੰਦ ਕਾਰਜ ਕਰੀਏ। ਉਹ ਘਰ ਵਾਲੇ ਕਹਿੰਦੇ ਨਹੀਂ ਜੀ, ਕੁੜੀ ਨੂੰ ਨੱਥ ਪਾਉਣ ਡਏ ਆ। ਉਹ ਕਹਿੰਦਾ ਵੀ ਕੁੜੀ ਤੁਹਾਡੀ ਮਾਰਦੀ ਆ, ਵੀ ਨੱਥ ਤੇ ਡੰਗਰਾਂ ਨੂੰ ਪਾਉਂਦੇ ਹੁੰਦੇ ਆ। ਉਹਦੇ ਨੱਕ 'ਚ ਮੋਰੀ ਕਰਕੇ ਤੇ ਰੱਸੀ ਫੜ ਕੇ ਇਦਾਂ ਲੈ ਕੇ ਜਾਂਦੇ ਵੀ ਕੁੜੀ ਨੂੰ ਨੱਥ ਕਾਹਦੇ ਵਾਸਤੇ ਪਾਉਣੀ। ਅੰਗ ਛੇਦਕ ਗਹਿਣੇ ਸਾਡੇ ਮਨਾ ਕੀਤੇ।
ਉਸ ਤੋਂ ਬਾਅਦ ਆ ਜਾਂਦੀ ਆ ਥੱਲੇ ਚਾਦਰ ਵਿਛਾਉਣੀ। ਕਈ ਵਾਰੀ ਲੜਕੇ ਨੂੰ ਕਹਿੰਦਾ ਵੀ ਪੁੱਤਰ ਬਹਿ ਉੱਥੇ ਮੱਥਾ ਟੇਕ ਕੇ, ਉਹ ਕਹਿੰਦਾ ਪਹਿਲਾਂ ਚਾਦਰ ਵਿਛਾਓ ਤਾਂ ਹੀ ਬੈਠੂ। ਵੀ ਭਲਿਓ ਇੱਥੇ ਤੁਸੀਂ ਕਿਤੇ ਹੋਟਲ 'ਚ ਆਏ ਹੋ, ਗੁਰੂ ਦਾ ਦਰਬਾਰ ਤੇ ਸਾਰੇ ਇੱਕ ਬਰਾਬਰ ਹੀ ਆ, ਇਸ ਵਾਸਤੇ ਥੱਲੇ ਕੋਈ ਕੱਪੜਾ ਨਹੀਂ ਵਿਛਾਉਣਾ ਚਾਹੀਦਾ। ਉਸ ਤੋਂ ਬਾਅਦ ਆ ਜਾਂਦਾ ਵੀ ਟਾਈਮ ਦੇ ਨਾਲ ਗੁਰੂ ਚਰਨਾਂ ਵਿੱਚ ਹਾਜ਼ਰ ਹੋਣਾ। ਬੜੀ ਖੁਸ਼ੀ ਵਾਲੀ ਗੱਲ ਆ। ਇੱਥੇ ਅਸੀਂ ਸਵੇਰੇ 9 ਵਜੇ ਸੁਖਮਨੀ ਸਾਹਿਬ ਦਾ ਮੈਂ ਪਾਠ ਕਰਦਾ ਪਿਆ ਸਾਂ ਤੇ ਸਾਡੀ ਵਿਆਹ ਵਾਲੀ ਬੇਟੀ ਨੇ 9 ਵਜੇ ਆਣ ਕੇ ਮੱਥਾ ਟੇਕ ਦਿੱਤਾ ਸੀ। ਨਹੀਂ ਤੇ ਆਮ ਕਰਕੇ ਕੀ ਹੁੰਦਾ ਵਾ, ਇੱਕ ਕਵਿਤਾ ਵਾ, ਮੈਂ ਸਾਰੀ ਤੇ ਨਹੀਂ ਸੁਣਾਉਂਦਾ, ਉਹਦੇ ਵਿੱਚ ਜ਼ਿਕਰ ਆਉਂਦਾ ਵਾ 12 ਵਜੇ ਤੋਂ ਪਿੱਛੋਂ ਜਾ ਕੇ ਕਿਤੇ ਬਰਾਤ ਜਾਂ ਆਈ, ਥੱਕ ਹਾਰ ਕੇ ਲੰਮਾ ਪੈ ਗਿਆ ਗੁਰਦੁਆਰੇ ਦਾ ਭਾਈ। ਉਹ ਬੈਠੇ ਅਸੀਂ ਉਡੀਕੀ ਜਾਂਦੇ ਆ ਤੇ ਬਰਾਤ ਹੀ ਨਹੀਂ ਆਉਂਦੀ। ਉਸ ਤੋਂ ਬਾਅਦ ਆ ਜਾਂਦਾ ਵਾ ਕੀਰਤਨ ਕਥਾ, ਜਿੱਦਾਂ ਕਿਸੇ ਤਰ੍ਹਾਂ ਦਾ ਕੋਈ ਅਡੰਬਰ ਨਹੀਂ, ਕੋਈ ਕੁਛ ਨਹੀਂ। ਤੇ ਇਸ ਤਰ੍ਹਾਂ ਸਾਨੂੰ ਸਾਦੇ ਵਿਆਹ ਕਰਨੇ ਚਾਹੀਦੇ ਨੇ। ਮੈਨੂੰ ਆਪਣੇ ਵਿਆਹ ਦਾ ਇੱਥੇ ਚੇਤਾ ਆ ਗਿਆ, ਮੇਰਾ ਆਪਣਾ ਵਿਆਹ ਬਿਲਕੁਲ ਇਸ ਤਰ੍ਹਾਂ ਬਿਲਕੁਲ ਸਾਦਾ ਹੋਇਆ। ਉਹ ਘਰ ਵਿੱਚ ਜਿਹਦਾ ਵਿਆਹ ਹੋਵੇ ਉਹਨੂੰ ਬੀਬੀਆਂ ਨਵਾਉਂਦੀਆਂ, ਮੈਨੂੰ ਕਹਿੰਦੇ ਤੈਨੂੰ ਨਵਾਈਏ। ਮੈਂ ਕਿਹਾ ਵੀ ਜਦੋਂ ਮੈਂ ਰੋਜ਼ ਆਪੇ ਨਹਾਉਂਦਾ ਤੇ ਤੁਸੀਂ ਅੱਜ ਮੈਨੂੰ ਕਿਉਂ ਨਵਾਓਗੀਆਂ? ਉਸ ਤੋਂ ਬਾਅਦ ਆ ਜਾਂਦਾ ਫਿਰ ਆ ਸਾਰੀ ਤਿਆਰੀ ਕਰਨੀ, ਫੁੱਲ ਝੰਡੀਆਂ ਲਾਉਣੀਆਂ, ਮਰੂਤੀ ਨੂੰ ਫੁੱਲ ਆਦਿਕ ਲਾਉਣੇ। ਉਹਦੇ ਤੇ ਬਕਾਇਦਾ ਪੂਰੀ ਕਵਿਤਾ ਲਿਖੀ ਆ ਮੈਂ, ਲੰਬੀ ਕਵਿਤਾ ਕਾਫੀ YouTube ਤੇ ਪਈ ਉਹ। ਉਹਦੇ ਵਿੱਚੋਂ ਮੈਂ ਤੁਹਾਨੂੰ ਇੱਕ ਸੁਣਾਉਂਦਾ। ਇੱਕ ਮੇਰੇ ਦੋਸਤ ਦਾ ਵਿਆਹ ਹੋਇਆ ਤੇ ਉਹ ਕਥਾਵਾਚਕ ਸੀ। ਆਮ ਕਰਕੇ ਅਸੀਂ ਕੀ ਕਰਦੇ ਹਾਂ ਵੀ ਸਟੇਜ ਤੇ ਕੁਝ ਹੋਰ ਹੁੰਦੇ ਆ, ਪਰਸਨਲ ਜ਼ਿੰਦਗੀ 'ਚ ਅਸੀਂ ਕੁਝ ਹੋਰ ਹੁੰਦੇ ਆ। ਮੇਰੇ ਇੱਕ ਕਥਾਵਾਚਕ ਦੋਸਤ ਦਾ ਵਿਆਹ ਹੋਇਆ ਤੇ ਅਸੀਂ ਉਹਦੀ ਵਿਆਹ ਦੀ ਐਲਬਮ ਵੇਖਣ ਚੱਲ ਗਏ, ਫੋਟੋਆਂ ਹੁੰਦੀਆਂ ਸੀ ਉਦੋਂ। ਮੇਰੀ ਘਰ ਵਾਲੀ ਕਹਿਣ ਲੱਗੇ ਵੀ ਤੁਸੀਂ ਕੋਈ ਅਲੋਕਾਰ ਕਥਾਵਾਚਕ ਸੀ, ਤੁਸੀਂ ਕੋਈ ਜ਼ਿਆਦੇ ਵੱਡੇ ਕਥਾਵਾਚਕ ਸੀ, ਆਹ ਜਿਹੜਾ ਤੁਹਾਡਾ ਦੋਸਤ ਆ ਇਹ ਵੀ ਤੇ ਕਥਾਵਾਚਕ ਹੀ ਆ, ਇਹਨਾਂ ਨੇ ਵੇਖੋ ਕਿੱਦਾਂ ਵਿਆਹ ਤੇ ਢੋਲ ਢਮੱਕਾ ਤੇ ਘੋੜੀਆਂ ਤੇ ਸਿਹਰੇ ਤੇ ਕਿੱਦਾਂ ਵਿਆਹ ਵਾਲੀ ਸਜਾਵਟ, ਗੱਡੀਆਂ ਆਦਿਕ ਸਾਰਾ, ਤੇ ਤੁਸੀਂ ਕਹਿੰਦੀ ਉਦਾਂ ਹੀ ਆ ਗਏ ਵੀ ਨਾ ਤੁਸੀਂ ਕੋਈ ਸਿਹਰਾ ਲਾਇਆ, ਨਾ ਕੋਈ ਘੋੜੀ ਚੜ੍ਹੇ, ਨਾ ਕੋਈ ਗੱਡੀ ਨੂੰ ਫੁੱਲ ਲਾਏ। ਮੇਰਾ ਨਾਮ ਬਗੀਚਾ ਸਿੰਘ ਆ। ਮੈਂ ਫਿਰ ਉਹ ਕਵਿਤਾ 'ਚ ਦੋ ਪੰਕਤੀਆਂ ਲਿਖੀਆਂ। ਮੈਂ ਕਿਹਾ ਘਰ ਦੀ ਨੂੰ ਸੰਬੋਧਨ ਕਰਕੇ, ਮੈਂ ਕਿਹਾ ਫੁੱਲ ਕੋਈ ਪਿੱਛੇ ਰਹਿ ਗਿਆ, ਵਿੱਚ ਮਰੂਤੀ ਬਗੀਚਾ ਹੀ ਬਹਿ ਗਿਆ। ਤੋ ਮੇਰਾ ਕਹਿਣ ਦਾ ਭਾਵ ਹੈ ਵੀ ਸਾਨੂੰ ਸਾਦੇ ਜਿਹੜੇ ਸਾਰੇ ਕੰਮ ਕਰਨੇ ਚਾਹੀਦੇ ਆ। ਸਾਡੀ ਇੱਕ ਕੁੜੀ ਕਹਿੰਦੀ ਵੀ ਮੈਂ ਲਹਿੰਗਾ ਪਾ ਕੇ ਵਿਆਹ ਕਰਾਉਣਾ। ਮੈਂ ਕਿਹਾ ਪੁੱਤਰੀ ਲੋਕੀ ਇੱਕ ਪਾ ਕੇ ਵਿਆਹ ਕਰਾਉਂਦੇ, ਆਪਾਂ ਨਾ ਦੋ ਪਾਵਾਂਗੇ। ਉਹ ਕਿੱਦਾਂ ਪਾਵਾਂਗੇ? ਇੱਕ ਆਪਾਂ ਪਾ ਲਾਂਗੇ ਲਾਵਾਂ ਤੱਕ, ਜਦੋਂ ਲਾਵਾਂ ਹੋ ਜਾਣਗੀਆਂ ਉਸ ਤੋਂ ਬਾਅਦ ਆਪਾਂ ਫਿਰ ਚੇਂਜ ਕਰਕੇ ਫਿਰ ਦੂਸਰਾ ਪਾਵੀਂ ਤੂੰ। ਲੋਕੀ ਇੱਕ ਪਾ ਕੇ ਵਿਆਹ ਕਰਾਉਂਦੇ, ਆਪਾਂ ਲੋਕਾਂ ਤੋਂ ਗਾਂਹ ਲੰਘਣਾ। ਤੋ ਕਹਿਣ ਦਾ ਭਾਵ ਹੈ ਵੀ ਇਹ ਲੋਕ ਵਿਖਾਵਾ, ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹਨਾਂ ਸਾਰਿਆਂ ਤੋਂ ਮਨਾ ਕੀਤਾ। ਉਸ ਤੋਂ ਬਾਅਦ ਮੈਂ ਬੈਠਾ ਤਾਬਿਆ ਸੋਚਦਾ ਸਾਂ ਵੀ ਬਾਕੀ ਤੇ ਸਾਰਾ ਕੁਝ ਠੀਕ ਆ, ਗੁਰਮਤਿ ਦੇ ਅਨੁਸਾਰ ਹੀ ਹੋਇਆ ਵਾ, ਪਰ ਮੈਂ ਤੇ ਆਪਣੇ ਵਿਆਹ 'ਚ ਮੁੜ ਕੇ ਕਥਾ ਵੀ ਆਪੇ ਖਲੋ ਕੇ ਕੀਤੀ ਸੀ, ਤੇ ਉਹ ਬਰਾਤੀ ਵੀ ਆਖਣ ਵੀ ਉਦੋਂ ਚਾਹ ਪਾਣੀ ਪੀਣਾ ਤੇ ਹੁਣ ਖੜਾ ਹੋ ਕੇ ਆਪੇ ਕਥਾ ਕਰਨ ਲੱਗ ਪਿਆ ਲਾਵਾਂ ਤੋਂ ਬਾਅਦ, ਤੇ ਪਤਾ ਨਹੀਂ ਹੁਣ ਕਦੋਂ ਮੁੱਕਣੀ ਆ। ਤੇ ਇਹ ਵੀ ਵੇਖੋ ਮਹਾਰਾਜ ਦੀ ਕਿਰਪਾ ਵਾ ਵੀ ਜਿਹੜੀ ਸੁਭਾਗ ਜੋੜੀ ਆ, ਇਹ ਗੁਰਬਾਣੀ ਦਾ ਕੀਰਤਨ ਵੀ ਕਰਦੇ ਨੇ, ਇਹਨਾਂ ਨੇ ਤੁਹਾਨੂੰ ਇੱਕ ਸ਼ਬਦ ਵੀ ਸੁਣਾਉਣਾ ਹੈ। ਉਹ ਮੈਂ ਬੇਨਤੀ ਕਰਦਾ ਵੀ ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕ ਕੇ ਤੇ ਪੱਲਾ ਵਧਾ ਲਓ ਤੇ ਇੱਥੇ ਆਣ ਕੇ ਸਟੇਜ ਦੇ ਉੱਤੇ ਸੰਗਤਾਂ ਨੂੰ ਇੱਕ ਸ਼ਬਦ ਸੁਣਾਓ। ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਬਾਬਾ ਸੇਵਾ ਸਿੰਘ ਹੁਣੀ ਆਪ ਸੰਗਤਾਂ ਨਾਲ ਕੁਝ ਬੇਨਤੀਆਂ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਨਪੁਰੇ ਵਾਲਾ ਬੁਲਾਓ। ਲਾਓ। ਪੰਚਮ ਸਵਾਰੀ ਮੇਰਾ ਬਾਪ ਗੁਰੂ ਗੋਬਿੰਦ ਸ਼ਬਦ ਕੱਢ ਕੇ ਦੇ, ਮੇਰੇ ਕੋਲ ਫੋਨ ਨਹੀਂ ਹੈ।
ਸੋਰਠ ਸ਼ਾਮ ਦਾ।
ਉਸ ਵੇਲੇ ਵੀ ਗਾਣਾ ਨਿਕਲ ਸਕਦਾ ਜੇ ਮੈਂ ਨਹੀਂ ਪ੍ਰੋਬਲਮ ਇਸ ਤੇਰੇ ਯਾਦ ਰਹੂਗਾ ਨਾ, ਨਹੀਂ ਤਾਂ ਮੇਰਾ ਬੰਦ ਦਬਾਉ। Which one do you like?
ਕਿਹੜਾ ਦੋਵਾਂ ਚ?
They're both the same. They're both the same.
ਮੈਂ ਨਾਹੀ ਪ੍ਰਭ, ਮੈਂ ਨਾਹੀ, ਸਭ ਕਿਛ ਤੇਰਾ। ਮੈਂ ਨਾਹੀ, ਮੈਂ ਨਾਹੀ ਪ੍ਰਭ, ਸਭ ਕਿਛ ਤੇਰਾ, ਸਭ ਕਿਛ ਤੇਰਾ।
ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, ਮੈਂ ਨਾਹੀ ਸਭ ਕਿਛ ਤੇਰਾ, ਮੈਂ ਨਾਹੀ ਸਭ ਕਿਛ ਤੇਰਾ, ਮੈਂ ਨਾਹੀ ਪ੍ਰਭ ਸਭ ਕਿਛ ਤੇਰਾ। ਈਗੈ ਨਿਰਗੁਣ ਊਗੈ ਸਰਗੁਣ, ਈਗੈ ਨਿਰਗੁਣ ਊਗੈ ਸਰਗੁਣ, ਕੇਲ ਕਰਤ ਵਿੱਚ ਸੁਆਮੀ ਮੇਰਾ, ਕੇਲ ਕਰਤ ਵਿੱਚ ਸੁਆਮੀ ਮੇਰਾ। ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, ਮੈਂ ਨਾਹੀ। ਨਗਰ ਮਹਿ ਆਪ ਬਾਹਰ ਫੁਨ ਆਪਨ, ਨਗਰ ਮਹਿ ਆਪ ਬਾਹਰ ਫੁਨ ਆਪਨ, ਪ੍ਰਭ ਮੇਰੇ ਕੋ ਸਗਲ ਬਸੇਰਾ, ਪ੍ਰਭ ਮੇਰੇ ਕੋ ਸਗਲ ਬਸੇਰਾ। ਆਪੇ ਹੀ ਰਾਜਨ ਆਪੇ ਹੀ ਰਾਇਆ, ਆਪੇ ਹੀ ਰਾਜਨ ਆਪੇ ਹੀ ਰਾਇਆ। ਕਹਿ ਕਹਿ ਠਾਕੁਰ ਕਹਿ ਕਹਿ ਚੇਰਾ, ਕਹਿ ਕਹਿ ਠਾਕੁਰ ਕਹਿ ਕਹਿ ਚੇਰਾ। ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, ਮੈਂ ਨਾਹੀ ਪ੍ਰਭ ਸਭ ਕਿਛ ਤੇਰਾ। ਈਗੈ ਨਿਰਗੁਣ ਊਗੈ ਸਰਗੁਣ, ਈਗੈ ਨਿਰਗੁਣ ਊਗੈ ਸਰਗੁਣ, ਕੇਲ ਕਰਤ ਵਿੱਚ ਸੁਆਮੀ ਮੇਰਾ, ਕੇਲ ਕਰਤ ਵਿੱਚ ਸੁਆਮੀ ਮੇਰਾ। ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, ਮੈਂ ਨਾਹੀ ਪ੍ਰਭ ਸਭ ਕਿਛ ਤੇਰਾ। ਮੈਂ ਕਾ ਕੋ ਦੁਰਾਉ ਕਾ ਸਿਉ ਬਲ ਬੰਚਾ, ਕਾ ਕੋ ਦੁਰਾਉ ਕਾ ਸਿਉ ਬਲ ਬੰਚਾ। ਜਹ ਜਹ ਪੇਖੋਂ ਤਹ ਤਹ ਨੇਰਾ, ਜਹ ਜਹ ਪੇਖੋਂ ਤਹ ਤਹ ਨੇਰਾ। ਸਾਧ ਮੂਰਤ ਗੁਰ ਭੇਟਿਓ ਨਾਨਕ, ਸਾਧ ਮੂਰਤ ਗੁਰ ਭੇਟਿਓ ਨਾਨਕ। ਮਿਲ ਸਾਗਰ ਬੂੰਦ ਨਹੀਂ ਅਨਹੇਰਾ, ਮਿਲ ਸਾਗਰ ਬੂੰਦ ਨਹੀਂ ਅਨਹੇਰਾ। ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, ਮੈਂ ਨਾਹੀ ਪ੍ਰਭ ਸਭ ਕਿਛ ਤੇਰਾ। ਈਗੈ ਨਿਰਗੁਣ ਊਗੈ ਸਰਗੁਣ, ਈਗੈ ਨਿਰਗੁਣ ਊਗੈ ਸਰਗੁਣ। ਕੇਲ ਕਰਤ ਵਿੱਚ ਸੁਆਮੀ ਮੇਰਾ, ਕੇਲ ਕਰਤ ਵਿੱਚ ਸੁਆਮੀ ਮੇਰਾ। ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, ਮੈਂ ਨਾਹੀ ਪ੍ਰਭ ਸਭ ਕਿਛ ਤੇਰਾ। ਮੈਂ ਨਾਹੀ ਪ੍ਰਭ ਸਭ ਕਿਛ ਤੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਵਡਭਾਗੇ ਹੋ ਜੋ ਆਪ ਜੀਆਂ ਨੇ ਸਤਿਗੁਰੂ ਜੀ ਦੇ ਪਾਵਨ ਚਰਨਾਂ ਵਿੱਚ ਜੁੜ ਬੈਠ ਕੇ ਸਤਿਗੁਰੂ ਜੀ ਦੀ ਪਾਵਨ ਗੁਰਬਾਣੀ ਦਾ ਉਪਦੇਸ਼ ਆਪ ਜੀਆਂ ਨੇ ਸਰਵਣ ਕੀਤਾ ਹੈ। ਸਤਿਗੁਰੂ ਜੀ ਕਿਰਪਾ ਕਰਨ ਪਾਵਨ ਉਪਦੇਸ਼ ਸਾਡੇ ਹਿਰਦੇ ਤੇ ਵਸੇ, ਅਸੀਂ ਸਤਿਗੁਰੂ ਜੀ ਦੇ ਉਪਦੇਸ਼ ਤੇ ਚੱਲ ਕੇ ਆਪਣੇ ਜੀਵਨ ਨੂੰ ਸਫਲ ਕਰ ਸਕੀਏ ਜੀ। ਸੋ ਅੱਜ ਦਾ ਪ੍ਰੋਗਰਾਮ, ਅੱਜ ਦਾ ਇਹ ਸ਼ੁਭ ਆਨੰਦ ਕਾਰਜ, ਬੇਟਾ ਨਵਰੀਤ ਸਿੰਘ, ਬੇਟੀ ਗੁਰਲੀਨ ਕੌਰ ਜਿਹਦੇ ਆਨੰਦ ਕਾਰਜ ਤੇ ਆਪ ਜੀ ਸਾਰੇ ਪਹੁੰਚੇ ਹੋ। ਜਿੱਥੇ ਆਪਾਂ ਪਰਿਵਾਰ ਦੇ ਨਾਲ ਖੁਸ਼ੀਆਂ ਸਾਂਝੀਆਂ ਕਰਨ ਵਾਸਤੇ ਆਏ ਹਾਂ, ਉੱਥੇ ਆਪਾਂ ਸਾਰਿਆਂ ਨੇ ਗੁਰੂ ਸਾਹਿਬ ਜੀ ਦੇ ਪਾਵਨ ਚਰਨਾਂ ਵਿੱਚ ਅਰਦਾਸ ਬੇਨਤੀ ਵੀ ਕਰਨੀ ਹੈ ਇਹਨਾਂ ਬੱਚਿਆਂ ਵਾਸਤੇ, ਇਹਨਾਂ ਦੋਨਾਂ ਪਰਿਵਾਰਾਂ ਵਾਸਤੇ, ਕਿਉਂਕਿ ਗੁਰੂ ਸਾਹਿਬ ਜੀ ਦੇ ਪਾਵਨ ਬਚਨ ਹਨ, ਵਿੱਚ ਸੰਗਤ ਹਰ ਪ੍ਰਭ ਵਸੇ ਜੀਓ। ਸੰਗਤ ਦੇ ਵਿੱਚ ਰੱਬ ਵਸਦਾ, ਪਰਮਾਤਮਾ ਵਸਦਾ ਹੈ। ਪਤਾ ਨਹੀਂ ਕਿਹੜੀ ਕੋਈ ਆਤਮਾ, ਕਿਹੜਾ ਕੋਈ ਐਸਾ ਗੁਰਮੁਖ ਪਿਆਰਾ ਸੰਗਤ ਦੇ ਵਿੱਚ ਗੁਰੂ ਨਾਲ ਜੁੜਿਆ ਬੈਠਾ ਹੈ, ਜਿਸ ਦੀ ਮਨੋਂ ਕੀਤੀ ਹੋਈ ਅਰਦਾਸ ਇਹ ਸੇਵਕ ਪਰਿਵਾਰ ਵਾਸਤੇ ਇਹਨਾਂ ਬੱਚਿਆਂ ਦੇ ਜੀਵਨ ਦੇ ਵਿੱਚ ਜਿਹੜੀ ਹੈ ਉਹ ਸਹਾਇਤਾ ਕਰ ਸਕਦੀ ਹੈ। ਇਸ ਕਰਕੇ ਆਪਾਂ ਆਪਣੇ ਮਨੋਂ ਗੁਰੂ ਦੇ ਚਰਨਾਂ ਵਿੱਚ ਜ਼ਰੂਰ ਅਰਦਾਸ ਕਰਕੇ ਜਾਣੀ ਹੈ ਜੀ। ਦੂਸਰੀ ਬੇਨਤੀ ਹੈ ਕਿ ਜੇ ਆਪਾਂ ਕੋਈ ਹੁਣ ਇਸ ਵੇਲੇ ਸ਼ਗਨ ਦੀ ਰਸਮ ਕਰਨੀ ਹੈ ਤਾਂ ਦੋਨਾਂ ਬੱਚਿਆਂ ਦੇ ਮਾਤਾ ਪਿਤਾ ਜੀ ਗੁਰੂ ਸਾਹਿਬ ਦੇ ਪਾਵਨ ਚਰਨਾਂ ਵਿੱਚ ਕਰ ਲੈਣਗੇ। ਉਸ ਤੋਂ ਬਾਅਦ ਬੱਚੇ ਲੰਗਰ ਹਾਰ ਤੋਂ ਬਾਹਰ ਸਟੇਜ ਲੱਗੀ ਹੋਈ ਹੈ, ਦਰਵਾਜ਼ਾ ਖੁੱਲ੍ਹਾ ਹੈ, ਉੱਥੇ ਬੈਠ ਜਾਣਗੇ ਜਾ ਕੇ। ਉੱਥੇ ਆਪਾਂ ਨੇ ਜੋ ਵੀ ਪਿਆਰ ਬੱਚਿਆਂ ਨੂੰ ਦੇਣਾ ਉੱਥੇ ਦੇ ਦੇਣਾ ਤੇ ਉੱਥੇ ਆਪਾਂ ਜਿਹੜੀ ਫੋਟੋ ਵਗੈਰਾ ਹੈ ਉਹ ਖਿਚਾ ਲੈਣੀ ਹੈ ਜੀ। ਤੇ ਬਾਕੀ ਗੁਰਦੁਆਰਾ ਸਾਹਿਬ ਦੇ ਵਿੱਚ ਬੇਅੰਤ ਸੇਵਾਵਾਂ ਚੱਲਦੀਆਂ ਰਹਿੰਦੀਆਂ ਹਨ। ਜੇ ਮੇਰੇ ਕਿਸੇ ਵੀਰ ਭੈਣ ਨੇ ਕੋਈ ਸੇਵਾ ਕਰਨੀ ਹੋਵੇ ਤਾਂ ਆਪ ਜੀ ਸਿੰਘ ਸਾਹਿਬ ਥੱਲੇ ਬੈਠੇ ਰਸੀਦ ਕਟਵਾ ਸਕਦੇ ਹੋ ਜੀ। ਸੋ ਸਾਡੀ ਪ੍ਰਬੰਧਕ ਕਮੇਟੀ, ਸਾਡੇ ਸਮੂਹ ਸੇਵਾਦਾਰਾਂ ਵੱਲੋਂ ਦੋਨਾਂ ਪਰਿਵਾਰਾਂ, ਬੱਚੀ ਅਤੇ ਬੱਚੇ ਨੂੰ ਸ਼ੁਭ ਆਨੰਦ ਕਾਰਜ ਲੱਖ ਲੱਖ ਵਧਾਈ ਹੋਵੇ। ਸਾਡੇ ਸੇਵਾਦਾਰਾਂ ਪਾਸੋਂ, ਸਾਡੇ ਪਾਸੋਂ ਇਹ ਸਾਰੀ ਸੇਵਾ ਨਿਭਾਉਂਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸਤਿਨਾਮ ਜੀ, ਵਾਹਿਗੁਰੂ।